ਠੀਕ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ, ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਤੇ ਨਾਲ ਹੀ ਨਾਲ ਵਿਵਾਦਾਂ ਦੇ ਵਿੱਚ ਵੀ ਘਿਰ ਗਈ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਇੱਕ ਕੈਦੀ ਵੱਲੋਂ ਆਪਣੀ ਬੈਰਕ ਸਾਹਮਣੇ ਖੜ ਕੇ ਫੋਟੋ ਖਿਚਵਾਈ ਗਈ ਹੈ। ਨਾ ਸਿਰਫ ਫੋਟੋ ਖਿਚਵਾਈ ਗਈ ਹੈ, ਬਲਕਿ ਉਸ ਕੈਦੀ ਨੇ ਉਹ ਫੋਟੋ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਸਟੋਰੀ ਵਜੋਂ ਪਾਈ ਵੀ ਹੈ। ਜਦੋਂ ਅਸੀਂ ਉਹ ਪ੍ਰੋਫਾਈਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਹੁਣ ਹਾਲਾਂਕਿ ਕਿਉਂਕਿ ਸਟੋਰੀ ਅਪਲੋਡ ਕੀਤੀ ਗਈ ਸੀ, ਉਹ ਸਟੋਰੀ ਜਾਂ ਤਾਂ ਡਿਲੀਟ ਕਰ ਦਿੱਤੀ ਗਈ ਹੈ, ਇਸ ਕਰਕੇ ਉਹ ਦਿਖ ਨਹੀਂ ਰਹੀ, ਪਰ ਇਹ ਜੋ ਫੋਟੋ ਉਸ ਕੈਦੀ ਵੱਲੋਂ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਪਾਈ ਗਈ ਹੈ, ਉਹ ਫੋਟੋ ਹੁਣ ਵਾਇਰਲ ਜ਼ਰੂਰ ਹੋ ਰਹੀ ਹੈ ਤੇ ਨਾਲ ਹੀ ਨਾਲ ਇਸ ਤੇ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਜੇਲ੍ਹਾਂ ਅੰਦਰ ਧੜੱਲੇ ਦੇ ਨਾਲ MOBILE ਫੋਨ ਇਸਤੇਮਾਲ ਹੋ ਰਹੇ ਨੇ। ਬੇਸ਼ੱਕ ਪੁਲਿਸ ਪ੍ਰਸ਼ਾਸਨ ਲੱਖ ਦਾਅਵੇ ਕਰ ਰਿਹਾ ਹੈ ਕਿ ਜੈਮਰ ਲਾਏ ਗਏ ਨੇ ਤੇ ਸਖਤ ਪਹਿਰਾ ਹੈ, ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਪਰ ਫਿਰ ਜੇਲ੍ਹਾਂ ਅੰਦਰ MOBILE ਆਖਿਰ ਕਿਵੇਂ ਪਹੁੰਚ ਜਾਂਦੇ ਨੇ? ਇਹ ਇੱਕ ਤਗੜਾ ਸਵਾਲ ਹੈ ਜੋ ਕਿ ਇਸ ਵਕਤ ਖੜਾ ਹੋ ਰਿਹਾ ਹੈ ਇਸ ਖਬਰ ਤੋਂ ਬਾਅਦ, ਕਿਉਂਕਿ ਇਹ ਕੈਦੀ ਜਿਸ ਦਾ ਨਾਮ ਜਸ਼ਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਇਹ ਜੇਲ੍ਹ ਦੇ ਵਿੱਚ ਬੰਦ ਹੈ, ਫਰੀਦਕੋਟ ਦਾ ਹੀ ਰਹਿਣ ਵਾਲਾ ਹੈ ਤੇ ਇਸ ਦਾ social media handle, Instagram handle ਇਸ ਦੇ ਨਾਮ ਤੋਂ ਬਣਿਆ ਹੋਇਆ ਹੈ ਤੇ ਇਸ ਨੇ ਬਕਾਇਦਾ ਫੋਟੋ ਖਿੱਚੀ ਹੈ, MOBILE ਦੇ ਰਾਹੀਂ ਇਹ ਫੋਟੋ ਖਿੱਚੀ ਹੋਈ ਹੈ ਤੇ ਫਿਰ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇਹ ਜੋ ਫੋਟੋ ਹੈ ਇਹ ਅਪਲੋਡ ਵੀ ਕੀਤੀ ਗਈ ਹੈ। ਨਾਲ ਹੀ ਨਾਲ ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਨੇ। ਫਰੀਦਕੋਟ ਜੇਲ੍ਹ ਦੀ ਜੇਕਰ ਗੱਲ ਕੀਤੀ ਜਾਵੇ, ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ MOBILE ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, MOBILE ਦੇ ਇਸਤੇਮਾਲ ਦੀਆਂ ਖਬਰਾਂ, MOBILE ਦੇ ਵਿੱਚ ਵੀਡੀਓ ਬਣਾਉਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਔਰ ਨਾ ਸਿਰਫ ਫਰੀਦਕੋਟ ਜੇਲ੍ਹ, ਅਸੀਂ ਲੁਧਿਆਣੇ ਦੀ ਸੈਂਟਰਲ ਜੇਲ੍ਹ ਨੂੰ ਵੀ ਕਿਵੇਂ ਭੁੱਲ ਸਕਦੇ ਹਾਂ, ਜਿੱਥੇ ਕਿ ਵੱਡੇ ਵੱਡੇ ਗੈਂਗਸਟਰ ਬੰਦ ਰਹੇ ਨੇ ਤੇ ਆਪਣੇ ਸਾਥੀਆਂ ਦਾ ਜਨਮ ਦਿਨ ਜਦੋਂ ਮਨਾਉਂਦੇ ਆ, ਪਾਰਟੀ ਜਦੋਂ ਮਨਾਉਂਦੇ ਆ, ਤਾਂ ਫਿਰ ਉਹ ਇੰਸਟਾਗ੍ਰਾਮ ਪੇਜ ਤੇ ਲਾਈਵ ਹੋ ਕੇ ਉਹ ਪਾਰਟੀ ਜੇਲ੍ਹ ਦੇ ਅੰਦਰ ਮਨਾਉਂਦੇ ਨੇ, ਸੈਲੀਬ੍ਰੇਟ ਕਰਦੇ ਨੇ ਤੇ ਉਹ ਵੀ ਵਾਇਰਲ ਹੋ ਜਾਂਦੀ ਹੈ। ਸੋ ਬੇਸ਼ੱਕ ਪੁਲਿਸ ਪ੍ਰਸ਼ਾਸਨ ਲੱਖ ਦਾਅਵੇ ਕਰਦਾ ਹੈ ਕਿ ਜੇਲ੍ਹਾਂ ਦੇ ਅੰਦਰ ਪੂਰੀ ਤਰੀਕੇ ਨਾਲ ਸੁਰੱਖਿਆ ਚਾਕ ਚੌਬੰਦ ਹੈ, ਪਰਿੰਦਾ ਪਰ ਨਹੀਂ ਮਾਰ ਸਕਦਾ, MOBILE ਫੋਨ ਫੜੇ ਜਾ ਰਹੇ ਨੇ ਤੇ ਇਸਤੇਮਾਲ ਕੋਈ ਨਹੀਂ ਕਰ ਸਕਦਾ, ਪਰ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਆਪਣੇ ਆਪ ਦੇ ਵਿੱਚ ਸਵਾਲ ਵੀ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਦਾਅਵੇ ਇਹਨਾਂ ਖਬਰਾਂ ਤੋਂ ਬਾਅਦ ਖੋਖਲੇ ਸਾਬਿਤ ਹੁੰਦੇ ਨੇ ਤੇ ਝੂਠੇ ਸਾਬਿਤ ਹੁੰਦੇ ਨੇ। ਹੁਣ ਇੱਕ ਵਾਰ ਫਿਰ ਤੋਂ ਇਹ ਫੋਟੋ ਜੋ ਹੈ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਪੂਰੇ ਮੀਡੀਆ ਦੇ ਅੰਦਰ ਇਸ ਦੀਆਂ ਚਰਚਾਵਾਂ ਨੇ ਕਿ ਆਖਿਰ ਫਰੀਦਕੋਟ ਮਾਡਰਨ ਜੇਲ੍ਹ ਦੇ ਵਿੱਚ ਬੰਦ ਇੱਕ ਕੈਦੀ ਨੇ ਫੋਟੋ ਖਿਚਵਾਈ, ਫੋਟੋ ਤਾਂ ਖਿਚਵਾਈ ਉਹ ਠੀਕ ਹੈ, ਪਰ ਉਸ ਫੋਟੋ ਨੂੰ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਅਪਲੋਡ ਵੀ ਕਰ ਦਿੱਤਾ, ਜਿਸ ਤੋਂ ਬਾਅਦ ਹਾਲਾਂਕਿ ਇਹ ਵਾਇਰਲ ਹੋ ਗਈ। ਜਦੋਂ ਅਸੀਂ ਇਸ ਦਾ ਇੰਸਟਾਗ੍ਰਾਮ ਹੈਂਡਲ ਖੋਲ੍ਹਿਆ ਤਾਂ ਉੱਥੋਂ ਹੁਣ ਇਹ ਫੋਟੋ ਡਿਲੀਟ ਹੋ ਗਈ ਹੈ, ਕਿਉਂਕਿ ਸਿਰਫ ਸਟੋਰੀ ਪਾਈ ਗਈ ਸੀ, ਪੋਸਟ ਅਪਲੋਡ ਨਹੀਂ ਕੀਤੀ ਗਈ ਸੀ, ਫੋਟੋ ਨੂੰ ਅਪਲੋਡ ਨਹੀਂ ਕੀਤਾ ਗਿਆ ਸੀ, ਸਿਰਫ ਸਟੋਰੀ ਪਾਈ ਗਈ ਸੀ। ਔਰ ਕੁਝ ਵਕਤ ਬਾਅਦ ਜਾਂ ਤਾਂ ਉਹ ਸਟੋਰੀ ਆਪਣੇ ਆਪ ਹਟ ਗਈ ਜਾਂ ਫਿਰ ਜ਼ਾਹਿਰ ਜਿਹੀ ਗੱਲ ਹੈ, ਜਦੋਂ ਇਹ ਵਾਇਰਲ ਹੋਈ ਹੈ ਉਸ ਤੋਂ ਬਾਅਦ ਉਸ ਸਟੋਰੀ ਨੂੰ ਹਟਾ ਦਿੱਤਾ ਗਿਆ, ਡਿਲੀਟ ਕਰ ਦਿੱਤਾ ਗਿਆ, ਕਿਉਂਕਿ ਸਵਾਲ ਆਪਣੇ ਆਪ ਦੇ ਵਿੱਚ ਕਾਫੀ ਖੜੇ ਹੋ ਰਹੇ ਨੇ। ਫਰੀਦਕੋਟ ਜੇਲ੍ਹ ਹੋਵੇ, ਹੁਸ਼ਿਆਰਪੁਰ ਦੀ ਜੇਲ੍ਹ ਹੋਵੇ, ਬਠਿੰਡਾ ਜੇਲ੍ਹ ਹੋਵੇ, ਲੁਧਿਆਣੇ ਦੀ ਜੇਲ੍ਹ ਹੋਵੇ, ਜਿੰਨੀਆਂ ਵੀ ਮਾਡਰਨ ਤੇ ਕੇਂਦਰੀ ਜੇਲ੍ਹਾਂ ਨੇ ਉਹਨਾਂ ਦੇ ਵਿੱਚ MOBILE ਫੋਨਾਂ ਦੀ ਵਰਤੋਂ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਔਰ MOBILE ਫੋਨਾਂ ਦੇ ਰਾਹੀਂ ਫੋਟੋ ਪਾਣਾ ਜਾਂ ਵੀਡੀਓ ਅਪਲੋਡ ਕਰਨਾ ਇਹ ਵੀ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਫਰੀਦਕੋਟ ਜੇਲ੍ਹ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਕਿਵੇਂ ਸ਼ਰੇਆਮ ਗੈਂਗਸਟਰਾਂ ਵੱਲੋਂ ਬਰਥਡੇ ਦੀ ਪਾਰਟੀ ਮਨਾਈ ਗਈ ਸੀ ਤੇ ਲਾਈਵ ਹੋ ਕੇ ਉਹ ਬਰਥਡੇ ਦੀ ਪਾਰਟੀ ਮਨਾਈ ਗਈ ਸੀ, ਉਹ ਵੀ ਸਭ ਨੇ ਦੇਖਿਆ ਸੀ। ਸੋ ਸਵਾਲ ਖੜੇ ਹੋਣੇ ਲਾਜ਼ਮੀ ਨੇ। ਜਸ਼ਨਪ੍ਰੀਤ ਸਿੰਘ ਜੋ ਕਿ ਇਸ ਵਕਤ ਫਰੀਦਕੋਟ ਜੇਲ੍ਹ ਵਿੱਚ ਬੰਦ ਹੈ, ਫਰੀਦਕੋਟ ਦਾ ਹੀ ਉਹ ਰਹਿਣ ਵਾਲਾ ਹੈ, ਉਸਨੇ ਫੋਟੋ ਪਾਈ, MOBILE ਦੇ ਰਾਹੀਂ ਖਿੱਚੀ ਤੇ ਬਕਾਇਦਾ ਉਸ ਨੂੰ ਆਪਣੇ INSTAGRAM handle ਤੇ ਅਪਲੋਡ ਵੀ ਕੀਤਾ। ਹੁਣ ਸਵਾਲ ਸਾਡਾ ਪੁਲਿਸ ਪ੍ਰਸ਼ਾਸਨ ਨੂੰ ਹੈ ਕਿ ਆਖਿਰ ਇਸ ਖਬਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਜਵਾਬ ਦੇਗਾ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਤੇ ਨਾਲ ਹੀ ਨਾਲ ਵਿਵਾਦਾਂ ਦੇ ਵਿੱਚ ਵੀ ਘਿਰ ਗਈ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਇੱਕ ਕੈਦੀ ਵੱਲੋਂ ਆਪਣੀ ਬੈਰਕ ਸਾਹਮਣੇ ਖੜ ਕੇ ਫੋਟੋ ਖਿਚਵਾਈ ਗਈ ਹੈ। ਨਾ ਸਿਰਫ ਫੋਟੋ ਖਿਚਵਾਈ ਗਈ ਹੈ, ਬਲਕਿ ਉਸ ਕੈਦੀ ਨੇ ਉਹ ਫੋਟੋ ਆਪਣੇ INSTAGRAM handle ਤੇ ਸਟੋਰੀ ਵਜੋਂ ਪਾਈ ਵੀ ਹੈ। ਜਦੋਂ ਅਸੀਂ ਉਹ ਪ੍ਰੋਫਾਈਲ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਹੁਣ ਹਾਲਾਂਕਿ ਕਿਉਂਕਿ ਸਟੋਰੀ ਅਪਲੋਡ ਕੀਤੀ ਗਈ ਸੀ, ਉਹ ਸਟੋਰੀ ਜਾਂ ਤਾਂ ਡਿਲੀਟ ਕਰ ਦਿੱਤੀ ਗਈ ਹੈ, ਇਸ ਕਰਕੇ ਉਹ ਦਿਖ ਨਹੀਂ ਰਹੀ, ਪਰ ਇਹ ਜੋ ਫੋਟੋ ਉਸ ਕੈਦੀ ਵੱਲੋਂ ਆਪਣੇ INSTAGRAM handle ਤੇ ਪਾਈ ਗਈ ਹੈ, ਉਹ ਫੋਟੋ ਹੁਣ ਵਾਇਰਲ ਜ਼ਰੂਰ ਹੋ ਰਹੀ ਹੈ ਤੇ ਨਾਲ ਹੀ ਨਾਲ ਇਸ ਤੇ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਜੇਲ੍ਹਾਂ ਅੰਦਰ ਧੜੱਲੇ ਦੇ ਨਾਲ MOBILE ਫੋਨ ਇਸਤੇਮਾਲ ਹੋ ਰਹੇ ਨੇ। ਬੇਸ਼ੱਕ ਪੁਲਿਸ ਪ੍ਰਸ਼ਾਸਨ ਲੱਖ ਦਾਅਵੇ ਕਰ ਰਿਹਾ ਹੈ ਕਿ ਜੈਮਰ ਲਾਏ ਗਏ ਨੇ ਤੇ ਸਖਤ ਪਹਿਰਾ ਹੈ, ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਪਰ ਫਿਰ ਜੇਲ੍ਹਾਂ ਅੰਦਰ MOBILE ਆਖਿਰ ਕਿਵੇਂ ਪਹੁੰਚ ਜਾਂਦੇ ਨੇ, ਇਹ ਇੱਕ ਤਗੜਾ ਸਵਾਲ ਹੈ ਜੋ ਕਿ ਇਸ ਵਕਤ ਖੜਾ ਹੋ ਰਿਹਾ ਹੈ ਇਸ ਖਬਰ ਤੋਂ ਬਾਅਦ, ਕਿਉਂਕਿ ਇਹ ਕੈਦੀ ਜਿਸ ਦਾ ਨਾਮ ਜਸ਼ਨਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਇਹ ਜੇਲ੍ਹ ਦੇ ਵਿੱਚ ਬੰਦ ਹੈ, ਫਰੀਦਕੋਟ ਦਾ ਹੀ ਰਹਿਣ ਵਾਲਾ ਹੈ ਤੇ ਇਸ ਦਾ social media handle, Instagram handle ਇਸ ਦੇ ਨਾਮ ਤੋਂ ਬਣਿਆ ਹੋਇਆ ਹੈ ਤੇ ਇਸ ਨੇ ਬਕਾਇਦਾ ਫੋਟੋ ਖਿੱਚੀ ਹੈ, MOBILE ਦੇ ਰਾਹੀਂ ਇਹ ਫੋਟੋ ਖਿੱਚੀ ਹੋਈ ਹੈ ਤੇ ਫਿਰ ਆਪਣੇ INSTAGRAM handle ਤੇ ਇਹ ਜੋ ਫੋਟੋ ਹੈ ਇਹ ਅਪਲੋਡ ਵੀ ਕੀਤੀ ਗਈ ਹੈ। ਨਾਲ ਹੀ ਨਾਲ ਇਸ ਨੂੰ ਲੈ ਕੇ ਹੁਣ ਸਵਾਲ ਖੜੇ ਹੋ ਰਹੇ ਨੇ। ਫਰੀਦਕੋਟ ਜੇਲ੍ਹ ਦੀ ਜੇਕਰ ਗੱਲ ਕੀਤੀ ਜਾਵੇ, ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ MOBILE ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, MOBILE ਦੇ ਇਸਤੇਮਾਲ ਦੀਆਂ ਖਬਰਾਂ, MOBILE ਦੇ ਵਿੱਚ ਵੀਡੀਓ ਬਣਾਉਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਔਰ ਨਾ ਸਿਰਫ ਫਰੀਦਕੋਟ ਜੇਲ੍ਹ, ਅਸੀਂ ਲੁਧਿਆਣੇ ਦੀ ਸੈਂਟਰਲ ਜੇਲ੍ਹ ਨੂੰ ਵੀ ਕਿਵੇਂ ਭੁੱਲ ਸਕਦੇ ਹਾਂ, ਜਿੱਥੇ ਕਿ ਵੱਡੇ ਵੱਡੇ ਗੈਂਗਸਟਰ ਬੰਦ ਰਹੇ ਨੇ ਤੇ ਆਪਣੇ ਸਾਥੀਆਂ ਦਾ ਜਨਮ ਦਿਨ ਜਦੋਂ ਮਨਾਉਂਦੇ ਆ, ਪਾਰਟੀ ਜਦੋਂ ਮਨਾਉਂਦੇ ਆ, ਤਾਂ ਫਿਰ ਉਹ INSTAGRAM page ਤੇ ਲਾਈਵ ਹੋ ਕੇ ਉਹ ਪਾਰਟੀ ਜੇਲ੍ਹ ਦੇ ਅੰਦਰ ਮਨਾਉਂਦੇ ਨੇ, ਸੈਲੀਬ੍ਰੇਟ ਕਰਦੇ ਨੇ ਤੇ ਉਹ ਵੀ ਵਾਇਰਲ ਹੋ ਜਾਂਦੀ ਹੈ। ਸੋ ਬੇਸ਼ੱਕ ਪੁਲਿਸ ਪ੍ਰਸ਼ਾਸਨ ਲੱਖ ਦਾਅਵੇ ਕਰਦਾ ਹੈ ਕਿ ਜੇਲ੍ਹਾਂ ਦੇ ਅੰਦਰ ਪੂਰੀ ਤਰੀਕੇ ਨਾਲ ਸੁਰੱਖਿਆ ਚਾਕ ਚੌਬੰਦ ਹੈ, ਪਰਿੰਦਾ ਪਰ ਨਹੀਂ ਮਾਰ ਸਕਦਾ, MOBILE ਫੋਨ ਫੜੇ ਜਾ ਰਹੇ ਨੇ ਤੇ ਇਸਤੇਮਾਲ ਕੋਈ ਨਹੀਂ ਕਰ ਸਕਦਾ। ਪਰ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤੇ ਆਪਣੇ ਆਪ ਦੇ ਵਿੱਚ ਸਵਾਲ ਵੀ ਖੜੇ ਹੋਣੇ ਲਾਜ਼ਮੀ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਦੇ ਦਾਅਵੇ ਇਹਨਾਂ ਖਬਰਾਂ ਤੋਂ ਬਾਅਦ ਖੋਖਲੇ ਸਾਬਿਤ ਹੁੰਦੇ ਨੇ ਤੇ ਝੂਠੇ ਸਾਬਿਤ ਹੁੰਦੇ ਨੇ। ਹੁਣ ਇੱਕ ਵਾਰ ਫਿਰ ਤੋਂ ਇਹ ਫੋਟੋ ਜੋ ਹੈ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਔਰ ਪੂਰੇ ਮੀਡੀਆ ਦੇ ਅੰਦਰ ਇਸ ਦੀਆਂ ਚਰਚਾਵਾਂ ਨੇ ਕਿ ਆਖਿਰ ਫਰੀਦਕੋਟ ਮਾਡਰਨ ਜੇਲ੍ਹ ਦੇ ਵਿੱਚ ਬੰਦ ਇੱਕ ਕੈਦੀ ਨੇ ਫੋਟੋ ਖਿਚਵਾਈ। ਫੋਟੋ ਤਾਂ ਖਿਚਵਾਈ ਉਹ ਠੀਕ ਹੈ, ਪਰ ਉਸ ਫੋਟੋ ਨੂੰ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਖੌਫ ਤੋਂ ਆਪਣੇ INSTAGRAM handle ਤੇ ਅਪਲੋਡ ਵੀ ਕਰ ਦਿੱਤਾ, ਜਿਸ ਤੋਂ ਬਾਅਦ ਹਾਲਾਂਕਿ ਇਹ ਵਾਇਰਲ ਹੋ ਗਈ। ਜਦੋਂ ਅਸੀਂ ਇਸ ਦਾ INSTAGRAM handle ਖੋਲ੍ਹਿਆ ਤਾਂ ਉੱਥੋਂ ਹੁਣ ਇਹ ਫੋਟੋ ਡਿਲੀਟ ਹੋ ਗਈ ਹੈ, ਕਿਉਂਕਿ ਸਿਰਫ ਸਟੋਰੀ ਪਾਈ ਗਈ ਸੀ, ਪੋਸਟ ਅਪਲੋਡ ਨਹੀਂ ਕੀਤੀ ਗਈ ਸੀ, ਫੋਟੋ ਨੂੰ ਅਪਲੋਡ ਨਹੀਂ ਕੀਤਾ ਗਿਆ ਸੀ, ਸਿਰਫ ਸਟੋਰੀ ਪਾਈ ਗਈ ਸੀ। ਔਰ ਕੁਝ ਵਕਤ ਬਾਅਦ ਜਾਂ ਤਾਂ ਉਹ ਸਟੋਰੀ ਆਪਣੇ ਆਪ ਹਟ ਗਈ ਜਾਂ ਫਿਰ ਜ਼ਾਹਿਰ ਜਿਹੀ ਗੱਲ ਹੈ, ਜਦੋਂ ਇਹ ਵਾਇਰਲ ਹੋਈ ਹੈ ਉਸ ਤੋਂ ਬਾਅਦ ਉਸ ਸਟੋਰੀ ਨੂੰ ਹਟਾ ਦਿੱਤਾ ਗਿਆ, ਡਿਲੀਟ ਕਰ ਦਿੱਤਾ ਗਿਆ, ਕਿਉਂਕਿ ਸਵਾਲ ਆਪਣੇ ਆਪ ਦੇ ਵਿੱਚ ਕਾਫੀ ਖੜੇ ਹੋ ਰਹੇ ਨੇ। ਫਰੀਦਕੋਟ ਜੇਲ੍ਹ ਹੋਵੇ, ਹੁਸ਼ਿਆਰਪੁਰ ਦੀ ਜੇਲ੍ਹ ਹੋਵੇ, ਬਠਿੰਡਾ ਜੇਲ੍ਹ ਹੋਵੇ, ਲੁਧਿਆਣੇ ਦੀ ਜੇਲ੍ਹ ਹੋਵੇ, ਜਿੰਨੀਆਂ ਵੀ ਮਾਡਰਨ ਤੇ ਕੇਂਦਰੀ ਜੇਲ੍ਹਾਂ ਨੇ ਉਹਨਾਂ ਦੇ ਵਿੱਚ MOBILE ਫੋਨਾਂ ਦੀ ਵਰਤੋਂ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਔਰ MOBILE ਫੋਨਾਂ ਦੇ ਰਾਹੀਂ ਫੋਟੋ ਪਾਣਾ ਜਾਂ ਵੀਡੀਓ ਅਪਲੋਡ ਕਰਨਾ ਇਹ ਵੀ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਫਰੀਦਕੋਟ ਜੇਲ੍ਹ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਲੁਧਿਆਣਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਕਿਵੇਂ ਸ਼ਰੇਆਮ ਗੈਂਗਸਟਰਾਂ ਵੱਲੋਂ ਬਰਥਡੇ ਦੀ ਪਾਰਟੀ ਮਨਾਈ ਗਈ ਸੀ ਤੇ ਲਾਈਵ ਹੋ ਕੇ ਉਹ ਬਰਥਡੇ ਦੀ ਪਾਰਟੀ ਮਨਾਈ ਗਈ ਸੀ, ਉਹ ਵੀ ਸਭ ਨੇ ਦੇਖਿਆ ਸੀ। ਸੋ ਸਵਾਲ ਖੜੇ ਹੋਣੇ ਲਾਜ਼ਮੀ ਨੇ। ਜਸ਼ਨਪ੍ਰੀਤ ਸਿੰਘ ਜੋ ਕਿ ਇਸ ਵਕਤ ਫਰੀਦਕੋਟ ਜੇਲ੍ਹ ਵਿੱਚ ਬੰਦ ਹੈ, ਫਰੀਦਕੋਟ ਦਾ ਹੀ ਉਹ ਰਹਿਣ ਵਾਲਾ ਹੈ, ਉਸਨੇ ਫੋਟੋ ਪਾਈ, MOBILE ਦੇ ਰਾਹੀਂ ਖਿੱਚੀ ਤੇ ਬਕਾਇਦਾ ਉਸ ਨੂੰ ਆਪਣੇ INSTAGRAM handle ਤੇ ਅਪਲੋਡ ਵੀ ਕੀਤਾ। ਹੁਣ ਸਵਾਲ ਸਾਡਾ ਪੁਲਿਸ ਪ੍ਰਸ਼ਾਸਨ ਨੂੰ ਹੈ ਕਿ ਆਖਿਰ ਇਸ ਖਬਰ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੀ ਜਵਾਬ ਦੇਗਾ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਫਰੀਦਕੋਟ ਦੀ ਕੇਂਦਰੀ ਮਾਡਰਨ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਤੇ ਨਾਲ ਹੀ ਨਾਲ ਵਿਵਾਦਾਂ ਦੇ ਵਿੱਚ ਵੀ ਘਿਰ ਗਈ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਇੱਕ ਕੈਦੀ ਵੱਲੋਂ ਆਪਣੀ ਬੈਰਕ ਸਾਹਮਣੇ ਖੜ ਕੇ ਫੋਟੋ ਖਿਚਵਾਈ ਗਈ ਹੈ। ਨਾ ਸਿਰਫ ਫੋਟੋ ਖਿਚਵਾਈ ਗਈ ਹੈ, ਬਲਕਿ ਉਸ ਕੈਦੀ ਨੇ ਉਹ ਫੋਟੋ ਆਪਣੇ INSTAGRAM handle ਤੇ ਸਟੋਰੀ ਵਜੋਂ ਪਾਈ ਵੀ ਹੈ। ਜਦੋਂ ਅਸੀਂ ਉਹ ਪ੍ਰੋਫਾਈਲ ਖੋਲਣ ਦੀ ਕੋਸ਼ਿਸ਼ ਕੀਤੀ ਤਾਂ ਹੁਣ ਹਾਲਾਂਕਿ ਕਿਉਂਕਿ ਸਟੋਰੀ ਅਪਲੋਡ ਕੀਤੀ ਗਈ ਸੀ, ਉਹ ਸਟੋਰੀ ਜਾਂ ਤਾਂ ਡਿਲੀਟ ਕਰ ਦਿੱਤੀ ਗਈ ਹੈ, ਇਸ ਕਰਕੇ ਉਹ ਦਿਖ ਨਹੀਂ ਰਹੀ। ਪਰ ਇਹ ਜੋ ਫੋਟੋ ਉਸ ਕੈਦੀ ਵੱਲੋਂ ਆਪਣੇ INSTAGRAM handle ਤੇ ਪਾਈ ਗਈ ਹੈ, ਉਹ ਫੋਟੋ ਹੁਣ ਵਾਇਰਲ ਜ਼ਰੂਰ ਹੋ ਰਹੀ ਹੈ ਤੇ ਨਾਲ ਹੀ ਨਾਲ ਇਸ ਤੇ ਜੇਲ੍ਹ ਪ੍ਰਸ਼ਾਸਨ ਤੇ ਸਵਾਲ ਵੀ ਖੜੇ ਹੋ ਰਹੇ ਨੇ ਕਿ ਜੇਲ੍ਹਾਂ ਅੰਦਰ ਧੜੱਲੇ।